ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੈਦੋਕੇ, ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਇਹ ਪਿੰਡ। ਨਿਹਾਲ ਸਿੰਘ ਵਾਲਾ ਵੀ ਇਹਦੇ ਨੇੜੇ ਆ ਤੇ ਭਦੌੜ ਵੀ ਇਹਦੇ ਬਿਲਕੁਲ ਨੇੜੇ ਆ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਦੀ ਵੀਡੀਓ ਜਿਹੜੀ ਇਹਦੇ ਚ ਤੁਹਾਨੂੰ ਅੱਠ ਨੌ ਨਗ ਦਿਖਾ ਦਿੰਨੇ, ਜਿਹਦੇ ਚੋਂ ਦੋ ਗਾਵਾਂ, ਦੋ ਵਹਿੜਾਂ ਜਿਹੜੀਆਂ ਸੂਈਆਂ ਸਵਾਈਆਂ ਵੀ ਹੈ, ਬਾਕੀ ਨਗ ਹਜੇ ਕੱਚੇ ਦਿਸਦੇ ਆ। ਆਪਾਂ ਇਹਨਾਂ ਬਾਰੇ ਗੱਲਬਾਤ ਕਰਾਂਗੇ। ਇਹਨਾਂ ਚੋਂ ਬਹੁਤੀਆਂ ਜਿਹੜੀਆਂ ਉਹ ਪਹਿਲਣ ਵੱਛੀਆਂ ਹੀ ਆ। ਸ਼ੁਰੂਆਤ ਹਮੇਸ਼ਾ ਪਹਿਲੇ ਨੰਬਰ ਵਾਲੀ ਤੋਂ ਤੇ ਉਦੋਂ ਬਾਅਦ ਚ ਇੱਕ ਇੱਕ ਕਰਕੇ ਸਾਰੇ ਨਗ ਦਿਖਾਉਂਦਾ ਜਾਊਂਗਾ। ਬੇਨਤੀ ਹੈ ਵੀ ਜਿਹੜਾ ਪਸ਼ੂ ਖਰੀਦਣਾ ਹੋਇਆ ਉਹਦੀ ਨਿਰਖ ਪਰਖ ਤਸੱਲੀ ਤੁਸੀਂ ਕਰੋਗੇ। ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਆਓ ਸ਼ੁਰੂਆਤ ਕਰਦੇ ਹਾਂ ਪਹਿਲੇ ਨੰਬਰ ਵਾਲੀ ਵੱਛੀ ਤੋਂ, ਮਿਲਦੇ ਹਾਂ ਬਾਈ ਨੂੰ। ਖੁਸ਼ਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਖੁਸ਼ਦੀਪ, ਅੱਜ ਜਿਹੜੇ ਨਗ ਦਿਖਾਵਾਂਗੇ ਇਹਨਾਂ ਚੋਂ ਪਹਿਲੇ ਨੰਬਰ ਤੇ ਵਹਿੜ ਖੜੀ ਹੈ। ਕਿੰਨਵਾਂ ਸੂਆ?
ਇਹ ਜਗਜੀਤ ਵੀਰੇ ਦੂਜੇ ਸੂਏ ਸੂਣਾ ਜੀ ਇਹਨੇ, ਹਜੇ ਇਹਦੇ ਦਿਨ ਪਏ ਆ ਜੀ ਬਾਰਾਂ ਤੇਰਾਂ, ਪੰਦਰਾਂ ਲੈ ਜੇ ਪੰਦਰਾਂ ਹੀ ਲੈ ਜੇ ਜੀ।
ਠੀਕ ਹੈ, ਠੀਕ ਠੀਕ ਹੈ,
ਤੇ ਚੌਂਤੀ ਕਿਲੋ ਦੁੱਧ ਦਿੱਤਾ ਜੀ।
ਠੀਕ ਹੈ।
ਇਹ ਆਪਾਂ ਛੇ ਗਾਵਾਂ ਇਕੱਠੀਆਂ ਫਾਰਮ ਚੋਂ ਲਈਆਂ ਸੀ ਜੀ।
ਹੂੰ
ਇੱਕ ਵੈੜ ਦੀ ਬੱਚੀ ਆ ਗਈ ਆ ਜੀ ਤੇ ਪੰਜਾਂ ਨੂੰ ਹੋਰ ਇਹਨਾਂ ਨੂੰ ਸੈਕਸੀ ਮਨ ਲੱਗੇ ਆ ਜੀ ਵੈੜਾਂ ਨੂੰ।
ਹੂੰ ਕੀ ਰੇਟ ਰਹਿਣਾ ਇਹਦਾ ਖੁਸ਼ਦੀਪ?
ਇਹ ਤੋੜ ਕੇ ਦਿਖਾਣੇ ਆਪਾਂ। ਦੰਦਾਂ 'ਚ ਵੀ ਹਜੇ ਚਾਰ ਦੰਦ ਕੰਪਲੀਟ ਆ ਜੀ, ਛਿੱਗ ਦੇ ਦੰਦ ਕੱਢ ਰਹੀ ਹੈ ਜੀ।
ਠੀਕ ਹੈ।
ਤੇ ਰੇਟ ਇਹਦਾ ਇੱਕ ਲੱਖ ਵੀਹ ਹਜ਼ਾਰ ਰੁਪਈਆ ਜੀ।
ਤੋ ਸੋ ਰੇਟ ਇੱਕ ਲੱਖ ਤੇ ਵੀਹ ਹਜ਼ਾਰ, ਸੂਆ ਦੂਜਾ, ਦੰਦਾਂ ਦੇ ਵਿੱਚ ਹੈਗਾ, ਹਜੇ ਪੰਦਰਾਂ ਦਿਨਾਂ ਦੀ ਕੱਚੀ ਹੈ।
ਇੱਕ ਸਾਰੇ ਵੀਰਾਂ ਨੂੰ ਗੱਲ ਹੋਰ ਕਹਿਣੀ ਸੀਗੀ ਵੀ ਜਿਹਦੇ ਵੀ ਕੋਈ ਗਾਂ ਪਸੰਦ ਆਉਂਦੀ ਹੈ ਜੀ, ਉਹ ਕੋਲ ਆ ਕੇ ਗਾਂ ਲੈ ਲਿਆ ਕਰੋ ਜੀ, ਬੈਟਰ ਆ।
ਹਾਂ,
ਜਾਂ ਆਪਾਂ ਹੁਣ ਜਿਹੜੀ ਚੀਜ਼ ਕਹਿਤੀ ਵੀ ਮੰਨ ਕੇ ਚੱਲੋ ਦਸ ਬਾਰਾਂ ਦਿਨ ਚਾਹੇ ਲੈਂਦੀ ਆ, ਕੱਚੀ ਆ, ਬਾਅਦ ਚ ਇੱਕ ਦੋ ਵਾਰੀ ਅੱਗੇ ਹੋਇਆ ਵੀ ਬਾਅਦ ਚ ਅਗਲਾ ਕੋਲੇ ਆ ਕੇ ਕਹਿੰਦਾ ਸੀ ਸੂਈ ਲੈਣੀ ਸੀ ਇਦਾਂ ਉਦਾਂ, ਉਹ ਤੋਂ ਚੰਗਾ ਤੁਸੀਂ ਇਹ ਕਹਿ ਰਿਆ ਕਰੋ ਵੀ ਬਾਈ ਜੀ ਬਿਆਨਾ ਪਾਉਣ ਨੂੰ ਰਹਿਣ ਦਿਆ ਕਰੋ, ਕੋਲੇ ਆ ਕੇ ਤੁਹਾਡੀ ਵੇਟ ਕਰ ਲਿਆ ਕਰਾਂਗੇ ਦੋ ਘੰਟੇ, ਤੁਸੀਂ ਕੋਲ ਆ ਕੇ ਗਾਈਆਂ ਦੇਖ ਲਿਆ ਕਰੋ।
ਹਾਂ, ਹੂੰ, ਠੀਕ ਹੈ,
ਜਦੋਂ ਜੀ ਬਿਆਨਾ ਪਾਉਂਦੇ ਫਿਰ ਸਾਨੂੰ ਨਾਲ ਤਾਂ ਪਸ਼ੂ ਵੇਚਣਾ ਔਖਾ ਹੋ ਜਾਂਦਾ, ਫਿਰ ਕੋਲ ਆ ਕੇ ਜਦੋਂ ਅਗਲਾ ਕਹਿ ਦਿੰਦਾ ਵੀ ਅਸੀਂ ਸੂਈ ਲੈਣੀ ਆ ਜਾਂ ਹੋਰ ਗਾਂ ਪਸੰਦ ਕਰ ਲੈਂਦਾ, ਫਿਰ ਉਹ ਸਾਨੂੰ ਵੀ ਔਖਾ ਹੋ ਜਾਂਦਾ ਜੀ।
ਹੂੰ ਹੂੰ ਸਹੀ। ਸੋ ਦੋਸਤੋ, ਗੱਭਣ ਹਜੇ ਪੰਦਰਾਂ ਦਿਨ ਕਹੇ ਆ, ਦਸ ਦਿਨ ਘੱਟੋ ਘੱਟ ਮੰਨ ਕੇ ਚੱਲੋ। ਤਾਂ ਸੌਦਾ ਜਿਹੜਾ ਉਹ ਤੁਸੀਂ ਕਰ ਲਿਓ, ਪਰ ਬਿਆਨਾ ਆ ਕੇ ਹੀ ਦੇ ਦਿਓ ਜੇ, ਇਹ ਵਧੀਆ ਗੱਲ ਹੈ। ਮੀਡੀਅਮ ਹਾਈਟ ਦੀ ਵਹਿੜ ਆ ਦੋਸਤੋ, ਇਹ ਸਾਹਮਣੇ ਤੁਸੀਂ ਦੇਖ ਰਹੇ ਹੋ, ਸੂਆ ਦੂਜਾ। ਇੱਕ ਵੱਡੇ ਕੱਦ ਕਾਠ ਦੀ ਤੁਹਾਨੂੰ ਇਹ ਤੋਂ ਬਾਅਦ ਚ ਗਾਂ ਦਿਖਾਉਣਾ, ਵਜਨ ਵੀ ਤੁਸੀਂ ਦੇਖੋਗੇ ਤੇ ਇਹਦਾ ਜਿਹੜਾ ਢਾਂਚਾ ਵੀ ਤੁਸੀਂ ਦੇਖੋਗੇ। ਖੁਸ਼ਦੀਪ, ਇਹ ਦੋ ਨੰਬਰ ਤੇ ਜਿਹੜੀ ਗਾਂ ਬਾਈ ਕਿੰਨਵਾਂ ਸੂਆ ਹੈ?
ਇਹ ਜਗਜੀਤ ਵੀਰੇ ਮੰਨ ਕੇ ਚੱਲੋ ਲੈਕਟੇਸ਼ਨ ਤੀਜੇ ਸੂਣੀ ਆ ਜੀ ਐਤਕੀ।
ਠੀਕ ਹੈ।
ਆਮ ਹੁਣ ਅੱਗੇ ਇੱਕ ਦੋ ਹੋਰ ਸੱਜਣ ਮਿੱਤਰਾਂ ਨਾਲ ਆਪਣੀ ਗੱਲ ਹੋਈ ਸੀ, ਕੋਈ ਵੀ ਗਾਂ ਹਰ ਇੱਕ ਬੰਦਾ ਭਾਲਦਾ ਵੀ ਸੂਆ ਦੂਜਾ ਲੈਣੀ ਹੈ ਜੀ।
ਹੂੰ ਹੂੰ
ਕਹਿਣ ਨੂੰ ਮੈਂ ਦੂਜਾ ਸੂਆ ਕਹਿਣ ਇਹਦੇ ਕਿਹੜਾ ਉੱਤੇ ਲਿਖਿਆ ਜੀ।
ਹੂੰ
ਠੀਕ ਹੈ ਜੀ। ਲੈਕਟੇਸ਼ਨ ਪੰਜਵੇਂ ਪੰਜਵੇਂ ਵੀ ਗਾਈਆਂ ਹੁੰਦੀਆਂ, ਕਿਉਂਕਿ ਗਾਂ ਨੇ ਸੱਤ ਤੋਂ ਅੱਠ ਸੂਏ ਵਧੀਆ ਐਨ ਪੀਕ ਤੇ ਚੱਲ ਕੇ ਦੁੱਧ ਦੇਣਾ ਹੁੰਦਾ ਜੀ।
ਹੂੰ
ਬਾਕੀ ਆਪਾਂ ਹੁਣ ਪੱਕੇ 'ਚ ਤੋਰਾਂਗੇ ਜੀ, ਪੈਰਾਂ ਪੂਰਾਂ ਦੀ ਬਹੁਤ ਮਜ਼ਬੂਤ ਆ। ਦੂਜੇ ਸੂਏ ਜੀ ਅੜਤਾਲੀ ਕਿਲੋ ਦੁੱਧ ਦਿੱਤਾ ਬੈੜ ਨੇ ਜੀ।
ਹੂੰ
ਤੇ ਆਪ ਇਹ ਮੈਸੀ ਦੀ ਆ ਵੈੜ ਜੀ,
ਠੀਕ ਹੈ।
ਤੇ ਵਰਲਡ ਵਾਈਡ ਦਾ ਇਹਨੂੰ ਮੌਂਟਰੀਅਲ ਲੱਗਿਆ ਜੀ।
ਠੀਕ ਹੈ।
ਹਾਂਜੀ,
ਸੋ ਦੋਸਤੋ, ਇਹ ਗਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ, ਇਹਦਾ ਬਾਡੀ weight ਦੇਖਿਓ।
ਪਤਾ ਵੀ ਫਾਰਮ ਵਾਲਾ ਉਹਨਾਂ ਦਾ ਦੂਜਾ ਹੀ ਪਾਇਆ ਵਾ ਜੀ, ਪੱਕਾ ਫਿਕਸ ਹੀ।
ਹੂੰ।
ਹਜੇ ਤੁਰੂ ਪਤਾ ਨਹੀਂ ਨਾ। ਆਪ ਮੈਸੀ ਦੀ ਹੈ ਜੀ ਇਹ, ਹਜੇ ਪੰਦਰਾਂ ਦਿਨ ਲੈ ਜੂ ਆਰਾਮ ਨਾਲ ਹੀ ਜੀ।
ਠੀਕ ਹੈ। ਠੀਕ ਹੈ।
ਪੂਰਾ ਪੈਰਾ ਬਹੁਤ ਤਗੜਾ ਪੈਰ ਦਾ ਜੀ, ਜਿੱਦਾਂ ਬਾਡੀ weight ਆ ਨਾ, ਪੈਰਾਂ ਪੂਰਾਂ ਦੀ ਪੂਰੀ ਸਾਫ਼ ਆ, ਕੋਈ ਪੈਰ ਬਣਾਏ ਨਹੀਂ ਜੀ ਕਿਸੇ ਵੀ ਐਨੀਮਲ ਦੇ ਆਪਣੇ ਦੇ।
ਹੂੰ। ਠੀਕ ਹੈ। ਇਹਦਾ ਰੇਟ ਕੀ ਰਹਿਣਾ ਖੁਸ਼ੀ?
ਰੇਟ ਇਹ ਵੈੜ ਦਾ ਦੋ ਲੱਖ ਵੀਹ ਹਜ਼ਾਰ ਰੁਪਈਆ ਜੀ।
ਠੀਕ ਹੈ, ਕਮਾ
ਦੁੱਧ ਅੜਤਾਲੀ ਕਿਲੋ ਦੀ ਗਾਰੰਟੀ ਆਪਾਂ ਚਵਾ ਕੇ ਵੀ ਦੇ ਦਾਂਗੇ।
ਹੂੰ।
ਮਾਲਕ ਦੀ ਵੀਡੀਓ ਆਪਣੇ ਕੋਲੇ ਜੀ, ਫਾਰਮਰ ਦਾ ਨੰਬਰ ਵੀ ਦੇ ਦਾਂਗੇ ਆਪਾਂ।
ਠੀਕ ਹੈ, ਘੁਮਾ ਲਓ। ਸੋ ਵਜਨ, ਲੰਬਾਈ, ਹਾਈਟ, ਇਹਦਾ ਤੁਸੀਂ ਢਾਂਚਾ ਦੇਖ ਸਕਦੇ ਹੋ। ਹਜੇ ਪੰਦਰਾਂ ਦਿਨ ਲੈਂਦੀ ਹੈ, ਕੋਈ ਕਿਸੇ ਪਾਸੋਂ ਜਿਹੜਾ ਕੋਈ ਪੈਰਾਂ ਦੀ ਅਚਾ ਨਹੀਂ ਮੰਨਦੀ ਕਿਸੇ ਵੀ ਕਿਸਮ ਦੀ।
ਮੁੜਿਆ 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 ਮੁੜਿਆ,
ਬਹੁਤ ਫੁੱਲ ਹੈਵੀ weight ਦੀ ਇਹ ਗਾਂ ਤੁਹਾਨੂੰ ਦਿਖਾ ਰਹੇ ਹਾਂ। ਸੂਆ ਤੀਜਾ, ਦੁੱਧ ਇੰਨਾ ਕੁ ਦਿੱਤਾ, ਬਿਨਾਂ ਸ਼ੱਕ ਚੰਗੀ ਸੰਭਾਲ ਵਾਲਾ ਵੀਰ ਹੀ ਹੱਥ ਪਾਊਗਾ।
ਡੰਡਾ ਡੰਡਾ ਚੱਕ ਲਾ ਹੱਥ।
ਮਸ਼ੀਨੀ ਚਵਾਈ ਹੋਣੀ ਹੈ ਇਹਨੇ ਦੁੱਧ ਤੇ, ਹਾਲਾਂਕਿ ਥਣ ਹੱਥੀਂ ਚਵਾਈ ਵਾਲਾ ਵੀ ਹੈ। ਇਹਦੇ ਨਾਲ ਇੱਕ ਹੋਰ ਵੈੜ ਤਿਆਰੀ ਜੀ ਚ ਦਿਸਦੀ ਹੈ। ਖੁਸ਼ਦੀਪ, ਇਹ ਕਿੰਨਵਾਂ ਸੂਆ ਬਾਈ?
ਇਹ ਪਹਿਲਣ ਆ ਬਾਈ ਜਗਜੀਤ ਵੀਰੇ, ਵੱਛੀ ਦੋ ਦੰਦ ਆ ਜੀ।
ਕਿੰਨੇ ਕੁ ਦਿਨ ਲੈ ਜੂਗੀ?
ਦਿਨ ਤਾਂ ਬਾਈ ਇਹ ਸੂ ਵੀ ਸਕਦੀ ਆ ਤੇ ਪੰਜ ਚਾਰ ਲੈ ਵੀ ਸਕਦੀ ਆ।
ਹੂੰ। ਕੀ ਰੇਟ ਰਹੂਗਾ?
ਰੇਟ ਇਹ ਵੈੜ ਦਾ ਇੱਕ ਲੱਖ ਵੀਹ ਹਜ਼ਾਰ ਰੁਪਏ ਜੀ।
ਠੀਕ ਹੈ। ਸੋ ਮੀਡੀਅਮ ਹਾਈਟ ਦੇ ਵਿੱਚ ਇਹ ਹੈ, ਥਣ ਹੱਥੀਂ ਚਵਾਈ ਵਾਲੇ ਆ, ਹਵਾਨਾ ਫਿਕਸ ਹੈ।
ਵੱਛੀ ਬਰੀਡ ਕੁਆਲਿਟੀ, ਆਰਡਰ ਆਰਡਰ ਬਹੁਤ ਚੰਗਾ ਜੀ, ਦੁੱਧ ਵੀ ਚੰਗਾ ਕਰ ਦੂਗੀ, ਅਗਾੜੀ ਗੂੜੀ ਵਧੀਆ, ਫੇਸ ਦੀ ਕੁਆਲਿਟੀ ਕੁਆਲਿਟੀ ਨਿੱਕਾ ਜਿਹਾ ਫੇਸ ਆ ਜੀ, ਬਹੁਤ ਚੰਗੀ ਵੱਛੀ ਆ, ਵਜਨ ਵੁਜਨ ਪੂਰਾ ਫੁੱਲ ਵੱਛੀ ਆ ਜੀ।
ਹੂੰ।
ਬਾਕੀ ਇਦਾਂ ਵੀ ਜਿਹੜੇ ਵੀ ਭਰਾ ਨੇ ਕੋਈ ਗਾਂ ਪਰਚੇਜ ਕਰਨੀ ਆ, ਕੋਲ ਆ ਕੇ ਐਨੀਮਲ ਜ਼ਰੂਰ ਦੇਖਿਆ ਕਰੋ ਜੀ,
ਹੂੰ। ਠੀਕ ਹੈ।
ਤੇ ਫੇਰ ਹੀ ਐਨੀਮਲ ਦਾ ਸੌਦਾ ਹੁੰਦਾ ਜੀ, ਫੇਰ ਹੀ ਡੀਲ ਹੁੰਦੀ ਆ।
ਖੁਸ਼ਦੀਪ, ਇਹ ਚਾਰ ਨੰਬਰ ਤੇ ਗਾਂ।
ਇਹ ਵੀ ਫਸਟ ਟਾਈਮਰ ਆ ਜੀ, ਦੁੱਗ ਦੇ ਦੰਦ ਕੱਢ ਹੀ ਰਹੀ ਹੈ ਇਹ ਵੀ ਜੀ।
ਠੀਕ ਹੈ। ਕਿੰਨੇ ਕੁ ਦਿਨ ਲੈ ਜੂਗੀ?
ਇਹਨਾਂ ਦੋਨਾਂ ਦੇ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਦਿਨ ਪੈਂਡਿੰਗ ਆ ਜੀ, ਵੀਹ ਵੀਹ ਦਿਨ ਰਹਿੰਦੇ ਸੀ, ਤਿੰਨ ਤਿੰਨ ਦਿਨ ਹੋ ਗਏ ਆਈਆਂ ਨੂੰ ਆਪਣੇ ਕੋਲ।
ਕੀ ਰੇਟ ਰਹਿ ਜੂਗਾ?
ਇਹ ਵੈੜ ਦਵਾਂਗੇ ਜੀ ਡੇਢ ਲੱਖ ਰੁਪਏ ਦੀ ਜੀ। ਦੁੱਗਰੇ ਦੰਦ ਅਜੇ ਕੱਢ ਹੀ ਰਹੀ ਹੈ ਵੱਛੀ ਜੀ, ਇੰਨਾ ਬਾਡੀ weight ਆ ਤੇ ਇੰਨੇ ਵਜਨ ਵਾਲੀ ਵੱਛੀ ਦੋ ਦੰਦ ਬਹੁਤ ਘੱਟ ਮਿਲਦੀ ਆ ਜੀ।
ਸੋ ਦੋਸਤੋ, ਕਨਫਰਮ ਦੋ ਦੰਦ। ਸੋ ਇਹਦੀ ਵੀ ਤੁਸੀਂ ਹਾਈਟ ਲੈਂਥ ਦੇਖੋ, ਚੰਗੇ ਕੱਦ ਕਾਠ ਚ ਹੈ, ਦੋ ਦੰਦ ਕਨਫਰਮ ਬੱਚੀ।
ਜਗਜੀਤ ਵੀਰੇ, ਇੰਨਾ ਬਾਡੀ weight, ਵਜਨ, ਦੋ ਦੰਦ ਬੱਚੀ ਚ, ਹਾਈਟ, ਲੈਂਥ, ਕੁਆਲਿਟੀ ਸਾਰੇ ਪੱਖੋਂ ਪੂਰੀ ਏ ਵਨ ਆ।
ਸਹੀ।
ਹਾਂਜੀ, ਫਾਰਮ ਦੀ ਸ਼ੁਰੂਆਤ ਕਰਨ ਲਈ ਅੱਜ ਦੇ ਲੋਟ 'ਚ ਜਿੱਦਾਂ ਦੀਆਂ ਫਸਟ ਟਾਈਮਰ ਵੱਛੀਆਂ ਤੇ ਵਹਿੜਾਂ ਸੈਕੰਡ ਟਾਈਮਰ ਆਪਣੇ ਕੋਲ ਬਹੁਤ ਚੰਗੇ ਐਨੀਮਲ ਆ, ਯਾਨੀ ਫਾਰਮ ਦੀ ਵਧੀਆ ਧਿਰ ਬਣਨਗੀਆਂ ਵੱਛੀਆਂ ਇਦਾਂ ਦੀਆਂ। ਨਾ ਪੁੱਤ, ਆ ਜਾ।
ਇੱਕ ਹੋਰ ਵੈੜ ਦੂਗੇ ਕੱਚੀ ਹੈ ਹਜੇ, ਸੂਣ ਚ ਦਿਨ ਲੈਂਦੀ ਹੈ।
ਇਹ ਜਗਜੀਤ ਵੀਰੇ ਚਾਰ ਦੰਦ ਦਾ ਸੂਆ ਇਹਦਾ ਦੂਜਾ ਜੀ।
ਠੀਕ ਹੈ।
ਇਹਦਾ ਬੱਤੀ ਕਿਲੋ ਦੁੱਧ ਦਿੱਤਾ ਤੇ ਦੰਦ ਆਪਾਂ ਦਿਖਾਉਂਦੇ ਆ ਵੈੜ ਦੇ, ਕਈ ਵਾਰੀ ਕਿਸੇ ਨੇ ਆਨਲਾਈਨ ਲੈਣੀ ਹੁੰਦੀ ਆ।
ਹੂੰ
ਓਰੀਜਨਲ ਚਾਰ ਦੰਦ ਆ ਜੀ।
ਸਹੀ, ਠੀਕ।
ਹਾਂਜੀ,
ਕੀ ਰੇਟ ਰਹੂਗਾ ਇਹਦਾ ਖੁਸ਼ੀ?
ਇਹ ਵੈੜ ਦੇ ਦਾਂਗੇ ਜੀ ਆਪਾਂ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ ਜੀ। ਬਾਹਰ ਨਿਕਲੀ ਦੇਖਿਓ ਵੈੜ, ਹਾਈਟ, ਲੈਂਥ, ਬਾਡੀ weight ਤੇ ਬਰੀਕੀ ਬਰੂਕੀ ਬਹੁਤ ਜ਼ਿਆਦਾ ਆ ਬੱਚੀ ਚ, ਕੱਚੀ ਜ਼ਰੂਰ ਆ ਜੀ ਪੰਦਰਾਂ ਦਿਨ ਦੀ।
ਹੂੰ
ਇੱਥੋਂ ਦੇਖੋ ਹਾਈਟ ਕਿੰਨੀ ਆ,
ਸਹੀ,
ਗਰਦਨ ਗੁਰਦਨ ਤੇ ਬਰੀਕੀ ਬਰੂਕੀ ਬਹੁਤ ਆ ਬੱਚੀ ਚ ਜੀ।
ਕਮਾਲ ਆ।
ਚੰਗਾ ਦੁੱਧ ਪਾਉਣ ਦੀ ਉਮੀਦ ਆ, ਪੈਂਤੀ ਪਲੱਸ ਜਾਣਾ ਚਾਹੀਦਾ ਬੜੇ ਹੀ ਆਰਾਮ ਨਾਲ ਬੱਚੀ ਨੂੰ।
ਖੁਸ਼ਦੀਪ, ਜਿਹੜੀਆਂ ਅੰਦਰ ਵੈੜਾਂ ਖੜੀਆਂ।
ਇਹਦੇ ਵੀ ਜਗਜੀਤ ਵੀਰੇ ਇਹਦੇ ਪਏ ਹਜੇ ਵੀਹ ਦਿਨ ਜੀ, ਚਿੱਟੀ ਵੱਛੀ ਦੇ ਚਾਰ ਦੰਦ ਦਾ ਪਹਿਲਾ ਸੂਆ ਜੀ।
ਠੀਕ ਹੈ।
ਤੇ ਇਹਦੇ ਹਜੇ ਪਏ ਆ ਜੀ ਸੈਂਤੀ ਅਠੱਤੀ ਦਿਨ ਬੈਠ ਦੇ।
ਠੀਕ ਹੈ।
ਇਹ ਚਾਲੀ ਇੱਕ ਸੌ ਅਠੱਤੀ ਦੀ ਆ ਜੀ, ਇਹ ਵੈੜ ਬਰੂਟ ਦੀ ਆ।
ਠੀਕ ਹੈ।
ਹਾਂਜੀ, ਤੇ ਇਹ ਵੈੜਾਂ 'ਚ ਮੰਨ ਕੇ ਚੱਲੋ ਜੇ ਕਿਸੇ ਨੇ ਕੱਚੀਆਂ ਪਰਚੇਜ ਕਰਨੀਆਂ ਜੀ ਇਦਾਂ ਹੀ, ਤਾਂ ਜੋੜਾ ਇਕੱਠਾ ਲੈਣਾ ਇੱਕ ਸੱਤਰ ਦਾ ਜੀ, ਕੱਲੀ ਕੱਲੀ ਦਾ ਰੇਟ ਨੱਬੇ ਨੱਬੇ ਹਜ਼ਾਰ ਰੁਪਈਆ ਜੀ।
ਹੂੰ ਇਹਦਾ ਪਾਸਾ ਥੋੜਾ ਦੇਖੀ ਮਾੜਾ।
ਇਹ ਤਾਂ ਤੁਸੀਂ ਹੁਣ ਬੈਠੇ ਬੈਠੀ ਦੇਖੀ ਹੈ ਜੀ ਵੀ ਇਧਰੋਂ ਆਪਾਂ ਬੈਠੀ ਅਠਾਈ ਆ ਤੁਹਾਡੇ ਸਾਹਮਣੇ।
ਹੂੰ
ਆਹ ਦੇਖੋ ਇਧਰੋਂ ਉੱਪਰੋਂ ਲੇਵਾ ਵੀ ਇਧਰੋਂ ਇਧਰਲਾ ਪਾਸਾ ਪੱਟ ਪਾਣੀ ਨਾਲ ਗਿੱਲਾ ਹੋਇਆ ਵਾ।
ਠੀਕ ਹੈ, ਭਲਾ ਹੀ ਆ, ਮਤਲਬ ਉਹ ਤਾਂ ਕੋਈ। ਹੂੰ
ਬਾਕੀ ਥੱਲਿਓਂ ਥੱਲਿਓਂ ਤਾਂ ਜੀ ਇੱਕ ਨੰਬਰ ਆ। ਜੇ ਕੋਈ ਆਨਲਾਈਨ ਬਿਨਾਂ ਥਣ ਖਿੱਚੇ ਤੋਂ ਮੰਗਾਊ ਉਹਦੀ ਗਾਰੰਟੀ ਹੈ, ਜਿਹਨੇ ਥਣ ਖਿੱਚ ਲਈ ਉਹਦੀ ਕੋਈ ਨਹੀਂ ਜੀ।
ਕਿਆ, ਠੀਕ ਹੈ, ਓਕੇ।
ਹਾਂਜੀ,
ਸੋ ਦੋਸਤੋ, ਜੇ ਕੋਈ ਵੈਸੇ ਮੰਗਾਉਣਾ ਚਾਹੁੰਦਾ, ਬਾਈ ਕਹਿੰਦਾ ਵੀ ਗਾਰੰਟੀ ਲਾ।
ਕਿਉਂਕਿ ਬੰਦੇ ਆਏ ਖੜੇ, ਆਪਾਂ ਉਹਨਾਂ ਨਾਲ ਗੱਲ ਕਰਵਾਵਾਂਗੇ। ਆਪਾਂ ਤੋਂ ਵੀਹ ਐਨੀਮਲ ਲੈ ਗਏ ਆ ਜੀ, ਉਹਨਾਂ ਨੇ ਅੱਜ ਤਾਈਂ ਨਾ ਆਪਣੇ ਘਰੇ ਸੂਈ ਗਾਂ ਪਾਸ ਕਰੀ ਆ ਤੇ ਨਾ ਕਦੇ ਗੱਭਣ ਪਾਸ ਕਰੀ ਆ ਜੀ।
ਠੀਕ ਹੈ। ਹੂੰ ਜਰਸੀ ਕਿੰਨਵਾਂ ਸੂਆ ਸੂਪੀ?
ਇਹ ਜਰਸੀ ਬਾਈ ਦੂਜਾ ਸੂਆ ਸੂਈ ਆ ਜੀ, ਤੇ ਇਹਦਾ ਸਤਾਰਾਂ ਕਿਲੋ ਦੁੱਧ ਦਿੱਤਾ ਪਹਿਲਣ ਦਾ ਜੀ।
ਹੂੰ। ਠੀਕ ਹੈ।
ਤੇ ਸੂਈ ਇਹ ਹਜੇ ਦੋ ਚਾਰ ਦਿਨ ਕੱਚੀ ਆ, ਜਮਾਂ ਚੈੱਕ ਹੀ ਮਾਰਦੀ ਆ ਥਣਾਂ ਚੋਂ ਜੀ।
ਕੀ ਰੇਟ ਰਹੂਗਾ?
ਇਹ ਆਪਾਂ ਦੇ ਦਾਂਗੇ ਜੀ ਵੈੜ ਸੱਤਰ ਹਜ਼ਾਰ ਰੁਪਏ ਦੀ ਜੀ।
ਖੋਲ ਲਈ ਨੂੰ
ਖੋਲ ਦਿੰਨੇ।
ਜੀ।
ਇਹ ਦੰਦਾਂ 'ਚ ਵੀ ਛੇ ਦੰਦ ਆ, ਪਿਓਰ ਓਰੀਜਨਲ ਜੀ।
ਠੀਕ ਹੈ।
ਆ ਜਾ। ਆ ਇਹਦੀ ਜੇਰ ਪਈ ਆ ਜੀ।
ਹੂੰ।
ਆ ਜੇਰ ਪੈਣ ਤੋਂ ਬਾਅਦ ਇਹਨੂੰ ਨਲਾਈ ਆ ਵੈੜ, ਬਹੁਤ ਵਧੀਆ ਵੈੜ ਆ ਜੀ।
ਠੀਕ।
ਦੁੱਧ ਪੀਣ ਨੂੰ ਇਹ ਜਾਣੀ ਸਤਾਰਾਂ ਅਠਾਰਾਂ ਲੀਟਰ ਹੀ ਮੰਨ ਕੇ ਲੈ ਲਓ, ਦੇਣ ਨੂੰ ਵੀਹ ਕਿਲੋ ਵੀ ਦੇ ਸਕਦੀ ਆ ਮੂਹਰੇ, ਜਦੋਂ ਮੌਸਮ ਸਹੀ ਹੋ ਗਿਆ ਨਾ ਜੀ।
ਹੂੰ।
ਵਧੀਆ ਬੱਚੀ ਆ ਗਈ,
ਘੁਮਾ ਲਾ ਇੱਥੋਂ ਜੀ। ਦੋਸਤੋ, ਬੱਚੇ ਦੀ ਖਿੱਚ ਪਸ਼ੂ ਨੂੰ ਰਹਿੰਦੀ।
ਥੋੜਾ ਬੱਚੇ ਦਾ ਜ਼ਿਆਦਾ ਕਰਦੀ ਹੈ। ਬਾਕੀ ਥਣ ਥੁਣ ਵੈੜ ਦਾ ਕੱਲਾ ਕੱਲਾ ਥਾਣਾ ਬਹੁਤ ਚੰਗਾ ਜੀ।
ਹੂੰ।
ਆ ਜਾ ਪੁੱਤ, ਚੱਲ ਤੈਨੂੰ ਲੈ ਚੱਲਦਾ ਆ ਬੱਚੇ ਦੇ ਪੁੱਤ।
ਇੱਕ ਹੋਰ ਗਾਂ ਅੰਦਰ ਸੂਈ ਸਵਾਈ ਖੜੀ ਹੈ ਜਿਹੜੀ ਤੁਹਾਨੂੰ ਦਿਖਾਵਾਂਗੇ।
ਮਗਰ ਇਹਦੇ ਮੇਲ ਕਾਫ ਆ ਜੀ।
ਠੀਕ ਹੈ।
ਹਾਂਜੀ,
ਜਿਹੜੀ ਅੰਦਰ ਹੋਰ ਬੱਚੀ ਇੱਕ ਸੂਈ ਵੀ ਹੈ।
ਇਹ ਉਹ ਜਿਹੜੀਆਂ ਉੱਪਰ ਖੜੀਆਂ ਜੀ, ਉਹਨਾਂ ਚੋਂ ਛੇਵੀਂ ਵਹਿੜ ਇਹ ਹੈ ਜੀ।
ਠੀਕ ਹੈ।
ਹਾਂਜੀ, ਜਿਹੜੀਆਂ ਇਕੱਠੀਆਂ ਆਈਆਂ ਤੇ ਇਹਦੀ ਫੀਮੇਲ ਆ ਗਈ ਜੀ।
ਇਹ ਕਿੰਨਵਾਂ ਸੂਆ? ਠੀਕ ਹੈ।
ਗਾਂ ਉਹਨਾਂ ਚੋਂ ਰੱਬ ਜਾਣਦਾ ਨਹੀਂ, ਲੱਗੇ ਹੋਏ ਤਾਂ ਪੰਜਾਂ ਨੂੰ ਸੈਕਸੀ ਮਨਾ ਜੀ।
ਠੀਕ ਹੈ।
ਹਾਂਜੀ, ਮੰਨ ਕੇ ਚਾਹੇ ਅਗਲਾ ਕਨਵੈਨਸ਼ਨ ਲਵੇ ਜੀ।
ਠੀਕ ਹੈ।
ਹਾਂਜੀ,
ਅੱਛਾ, ਇਹ ਕਦੋਂ ਸੂਈ ਇਹ?
ਇਹ ਜੀ ਮੰਨ ਕੇ ਚਲੋ ਸੁਬਾਹ ਦੀ ਸੂਈ ਰੱਖ ਲਓ, ਰਾਤ ਸੂਈ ਸੀ, ਸੁਬਾਹ ਜੇਰ ਜੂਰ ਪਈ ਆ, ਸੱਤ ਕੁ ਲੀਟਰ ਇਹਦਾ ਬੋਲਾ ਕੱਢਿਆ ਜੀ।
ਠੀਕ ਹੈ। ਠੀਕ ਹੈ।
ਚੋਣ ਚਾਨ ਨੂੰ ਪੂਰੀ ਠੰਡੀ ਆ, ਬੱਚੀ ਬਹੁਤ ਟੌਪ ਦੀ ਆ, ਪੂਰੀ ਹਾਈਟ ਲੈਂਥ ਵਾਲੀ ਜੀ। ਮਗਰ ਉੱਠ
ਬੈਠੀ ਰਹਿਣ।
ਚਾਰ ਦੰਦ ਆ ਜੀ ਦੰਦਾਂ 'ਚ, ਹੈ ਪਲੂਣਾ ਫਸਟ ਟਾਈਮਰ ਆ ਜੀ।
ਠੀਕ ਹੈ। ਕੀ ਰੇਟ ਰਹੂਗਾ ਇਹਦਾ ਕੋਈ?
ਇਹ ਵੈੜ ਦੇ ਦਾਂਗੇ ਜੀ ਆਪਾਂ ਇੱਕ ਲੱਖ ਵੀਹ ਹਜ਼ਾਰ ਰੁਪਏ ਦੀ ਜੀ। ਓਏ ਉਹ ਪਾਸੇ ਮਾੜਾ।
ਥੋੜਾ ਹੀ ਹੈ।
ਚੋਣ ਚਾਣ ਬਹੁਤ ਚੰਗਾ, ਜਿੱਦਾਂ ਵੈੜ ਦੀ ਅਗਾੜੀ ਗੂੜੀ ਆ ਤੇ ਦੁੱਧ ਵੀ ਬੱਚੀ ਚੰਗਾ ਪਾ ਦੂ ਜੀ, ਯਾਨੀ ਪੱਚੀ ਪਲੱਸ ਤਾਂ ਆਰਾਮ ਨਾਲ ਹੀ ਚੱਲੂ, ਹੋ ਸਕਦਾ ਅਠਾਈ ਤੀਹ ਲੀਟਰ ਦੁੱਧ ਪਾ ਦੇ।
ਹੂੰ।
ਲੈਂਥ ਲੁੰਥ ਬਹੁਤ ਆ ਬੱਚੀ ਦੀ, ਹਜੇ ਤਾਂ ਜਾਪੇ ਜੇ ਚ ਤਾਜੀ ਸੂਈ ਆ, ਲੰਬਾਈ ਲੰਮੂਈ ਖੜਨੀ ਖੁੜਨੀ ਬਹੁਤ ਚੰਗੀ ਹੈ ਬੱਚੀ ਦੀ।
ਕਮਾਲ ਹੈ।
ਸੋ ਢਾਂਚਾ ਦੇਖ ਸਕਦੇ ਹੋ। ਇੱਕ ਪੈਰ ਜਿਹੜਾ ਤੁਹਾਨੂੰ ਮਹਿਸੂਸ ਹੋਇਆ ਹੋਣਾ, ਬਾਈ ਦੱਸਦਾ ਵੀ ਨੌ ਦੇ ਉੱਤੇ ਨੌ ਚੜਦਾ ਜਦੋਂ ਤੁਰਦੀ।
ਉਹਦਾ ਮਗਰਲਾ ਜੀ ਪੈਰ ਨਾ ਵੱਛੀ ਦਾ ਵਧਿਆ ਵਾਗਾ।
ਅੱਛਾ,
ਆਲੇ ਮਗਰਲੇ ਪੈਰਾਂ ਤੇ ਕੈਮਰਾ ਮਾਰਦਾ, ਇੱਕ ਪੈਰ ਨੂੰ ਥੋੜਾ ਵਧਿਆ ਵਾ ਜੀ।
ਠੀਕ ਹੈ।
ਪੈਰ ਆ ਮੂਹਰਲਾ ਵੀ ਆ ਦੇਖੋ, ਪੈਰ ਥੋੜੇ ਸੈੱਟ ਕਰਾਉਣ ਵਾਲੇ ਆ ਜੀ।
ਹੂੰ ਸੋ ਖੁਰ ਬਣਾਉਣ ਵਾਲੇ ਦੱਸੋ ਉਹਦੇ ਕਰਕੇ ਥੋੜਾ ਤਕਲੀਫ ਮੰਨਦੀ।
ਜਾਂ ਰਾਤ ਆਈਆਂ ਸੀਗੀਆਂ ਵਹਿੜਾਂ, ਹਜੇ ਸਮਾਂ ਨਹੀਂ ਲੱਗਿਆ।
ਹੂੰ,
ਬਾਕੀ ਸੀਲ ਸੂਲ ਵਹਿੜ ਵਧੀਆ ਜੀ।
ਠੀਕ ਹੈ।
ਹਾਂਜੀ।
ਸੋ ਇਹ ਦੱਸੋ ਨਾਗ ਅੱਜ ਦੀ ਵੀਡੀਓ 'ਚ ਵਿਕਰੀ ਵਾਲੇ ਸੀ, ਆ ਕੇ ਦੇਖਿਓ, ਜਿਹੜਾ ਪਸ਼ੂ ਖਰੀਦਣਾ ਹੋਇਆ ਉਹਦੀ ਤਸੱਲੀ ਤੁਸੀਂ ਕਰੋਗੇ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲੀ ਜਾਂਦਾ। ਧੰਨਵਾਦ ਵੀਡੀਓ ਦੇਖਣ ਵਾਸਤੇ।